ਅੱਜ ਅਸੀਂ ਸਭ ਤੋਂ ਵੱਧ ਉਮੀਦ ਇਸ ਸੰਘਰਸ਼ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੀ ਪੰਜਾਬ ਦੇ ਲੋਕਾਂ ਤੋਂ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਤੋਂ, ਕਲਾਕਾਰਾਂ ਤੋਂ।
ਨਹੀਂ, ਨਹੀਂ, ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ। ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਤਾਂ ਪੈਣਾ ਹੀ ਆ ਨਾ। ਬਿਲਕੁਲ। ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆਹ ਵਿਆਹ ਹੈ ਗਾਹਾਂ ਗਾਹਾਂ। ਇਹ ਸਾਰੇ ਆਉਣਗੇ।
ਨਹੀਂ, ਉਹ ਸਿਰਫ ਨਹੀਂ, ਸਾਰੇ ਕਲਾਕਾਰ।
ਮੇਰੀ ਗੱਲ
ਗੀਤ ਜਗਜੀਤ ਨੂੰ ਬੁਲਾਓ ਜੀ।
ਤੁਸੀਂ ਜੇ ਕਹੋਗੇ, ਮੇਰੀ ਗੱਲ।
ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ।
ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ, ਫਿਰ ਉਹਨਾਂ ਦਾ ਆਉਣਾ ਕੀ ਹੈ? ਉਹ ਆਪ ਕਿਉਂ ਨਹੀਂ ਆਊਗਾ? ਕਲਾਕਾਰ ਨੂੰ ਆਉਣਾ
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਇਸੇ ਪੰਜਾਬ ਦੇ ਨੇ।
ਜਿੰਨਾ ਆਪਾਂ ਬੋਲਦਾ ਸ਼ਰਮ ਆਈ ਜਾਂਦੀ।
ਤੁਹਾਡੇ ਵਿਆਹ ਤੇ ਨੱਚਣਾ, ਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹ ਤਾਂ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਨਵੇਂ ਵਿਆਹ ਕਰਾਉਣ ਵਾਲੇ ਕਹਿ ਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਤੇ ਤੁਹਾਨੂੰ ਦੇਖਿਓ, ਆਹ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।
ਆ ਇੱਕ ਜੋਧੇ ਨੇ ਗੱਲ ਕਹਿਣੀ, ਬੜੀ ਵਧੀਆ ਬੋਲੀ ਜ਼ੋਰ ਦੀ।
ਜਦੋਂ ਗੈਰਤਾਂ ਦੀ ਲੜਾਈ ਹੋਵੇ ਨਾ, ਉਦੋਂ ਸੱਦੇ ਨਹੀਂ ਲਾਏ ਜਾਂਦੇ। ਜਿਨ੍ਹਾਂ 'ਚ ਗੈਰਤ ਹੁੰਦੀ, ਉਹ ਆ ਜਾਂਦੇ ਨੇ। ਤੇ ਅਸੀਂ ਗੈਰਤਮੰਦਾਂ ਦੀ ਉਡੀਕ ਕਰ ਰਹੇ ਹਾਂ, ਜਿਹੜੇ ਘਰੋਂ ਨਿਕਲੇ ਨੇ ਜਾਂ ਰਾਹਾਂ ਦੇ ਵਿੱਚ ਨੇ, ਉਹ ਪਹੁੰਚੋ ਤੇ ਆਪਣੀ ਜੰਗ ਆਪ ਲੜੋ।
ਜੀ ਜੀ, 1 ਮਿੰਟ ਗੱਲ ਕਰਨੀ ਹੈ ਤੁਹਾਡੇ ਨਾਲ। ਗੱਲ ਹੋਈ ਸੀ, ਮਾਨ ਸਾਹਿਬ ਬੈਠੇ ਆ, ਬੱਬੂ ਮਾਨ ਜੀ, ਸਾਰਿਆਂ ਨੇ ਇੱਕ ਗੱਲ ਕੀਤੀ ਹੈ, ਬਹੁਤ ਸੋਹਣਾ ਹੈ। ਇਹ ਆਉਣ ਵਾਲੇ ਸਮੇਂ 'ਚ ਨਿਕਲੇਗਾ। ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣ ਆਇਆ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ, All India State Government Employees Federation ਵੱਲੋਂ ਮੈਂ ਚਰਨਜੀਤ ਸਿੱਧੂ ਤੁਹਾਡੇ 'ਚ ਹਾਜ਼ਰ ਹਾਂ। ਅਸੀਂ ਪੂਰੇ ਪੰਜਾਬ ਦੇ ਵਿੱਚੋਂ ਤੁਹਾਡੇ ਨਾਲ ਡਟ ਕੇ ਖੜਾਂਗੇ। ਸਾਥੀ ਜੀ, ਤੁਹਾਨੂੰ ਵੀ ਸੁਨੇਹਾ ਦੇ ਦਿੱਤਾ ਤੇ ਇਹਨਾਂ ਨੂੰ ਸੁਨੇਹਾ ਦੇ ਦਿੱਤਾ। ਤਿੰਨ ਵੱਡੀਆਂ ਪਾਰਟੀਆਂ ਦਾ ਕੱਲ੍ਹ ਨੂੰ ਬਿਆਨ ਵੀ ਆ ਜਾਏਗਾ, ਕੱਲਾ ਬਿਆਨ ਨਹੀਂ ਰਹੇਗਾ, ਜਿਵੇਂ ਮਾਨ ਸਾਹਿਬ ਦੂਸਰੇ ਵਾਲੇ ਬੋਲ ਰਹੇ ਨੇ। ਡੀਸੀ ਦਫ਼ਤਰਾਂ ਦੇ ਵਿੱਚ ਉਹ ਧਰਨੇ ਲਾ ਕੇ ਮੰਗ ਪੱਤਰ ਦੇਣਗੇ। ਇਹ ਲੜਾਈ ਐ ਨਾ ਸਮਝ ਲਿਓ ਵੀ ਬੜੀ ਛੋਟੀ ਜਿਹੀ ਹੈ, ਇਹ ਬੜਾ ਵੱਡਾ ਕੁਹਾੜਾ ਚਲਾਇਆ। ਜਿਵੇਂ ਜੇ ਵੇਖਿਆ ਜਾਵੇ ਸਰਕਾਰ ਕਰ ਕੀ ਰਹੀ ਹੈ, ਕਰੋਨਾ ਕਾਲ ਦੇ ਵਿੱਚ ਜਦੋਂ ਚਿੜੀ ਨਹੀਂ ਸੀ ਫਟਕਦੀ, ਤਿੰਨ ਕਾਨੂੰਨ ਆਏ ਸਨ। ਸਭ ਤੋਂ ਪਹਿਲਾਂ ਕਿਸਾਨੀ ਕਾਨੂੰਨ, ਨਾਲ ਦੀ ਨਾਲ ਐਜੂਕੇਸ਼ਨ ਜਿਹੜਾ ਨਵੀਂ ਸਿੱਖਿਆ ਨੀਤੀ 2020 ਤੇ ਬਿਜਲੀ ਬਿੱਲ 2020। ਬਿਜਲੀ ਬਿੱਲ ਤੇ ਸਿੱਖਿਆ ਨੀਤੀ ਉੱਥੇ ਦੇ ਉੱਥੇ ਖੜੀ ਹੈ ਤੇ ਇਹ ਟੱਚ ਜਿਹੜਾ ਨੋਟੀਫਿਕੇਸ਼ਨ ਆ ਗਿਆ। ਮੈਂ ਜ਼ਿਆਦਾ ਨਹੀਂ ਤੁਹਾਡਾ ਟਾਈਮ ਲੈਣਾ, ਤੁਹਾਨੂੰ ਵਿਸ਼ਵਾਸ ਦਵਾ ਕੇ ਜਾਂਦੇ ਆ ਕਿ ਹਿੱਕ ਡਾਹ ਕੇ ਮੂਹਰੇ ਖੜਾਂਗੇ। ਜਿਵੇਂ ਤੁਸੀਂ ਕਿਹਾ, ਇਹ ਸੱਦੇ ਦੇਣ ਵਾਲੀ ਲੜਾਈ ਨਹੀਂ, ਇਹ ਪੰਜਾਬ ਨੂੰ ਬਚਾਉਣ ਵਾਲੀ ਲੜਾਈ ਆ, ਕੱਲੀ ਪੰਜਾਬ ਨੂੰ ਨਹੀਂ। ਇਹ ਹੱਲਾ ਜਿਹੜਾ, ਮੈਂ ਇੱਕ ਗੱਲ ਕਰ ਦਿਆਂ, ਗੁੱਸਾ ਨਾ ਕਰੋ ਮੇਰਾ ਵੀਰ, ਬਾਅਦ ਚ ਕਰ ਲਓ। ਕਈ ਵਾਰੀ ਅਸੀਂ ਪੰਜਾਬ ਇੱਕ ਪੱਗਾਂ ਵਾਲਾ ਪੰਜਾਬ ਸਮਝ ਲੈਂਦੇ ਹਾਂ। ਬੜੀ ਸੋਹਣੀ ਗੱਲ ਮੈਂ ਕਰਨ ਲੱਗਾ, ਪਰ ਇਹ ਪੰਜਾਬ ਜਿਹੜਾ ਸਾਰੇ ਪੰਜਾਬੀਆਂ ਦਾ, ਉਹਦੇ ਚ ਰਾਜਪੂਤ ਵੀ, ਉਹਦੇ ਚ ਬਾਣੀਆ, ਉਹਦੇ ਚ ਬਾਹਮਣ ਵੀ ਆ, ਉਹਦੇ ਚ ਸਾਰੇ ਨੇ। ਤੇ ਪੰਜਾਬ ਦੇ ਉੱਤੇ ਹਮਲਾ ਤੇ 1.75 ਕਰੋੜ ਲੋਕਾਂ ਦੇ ਉੱਤੇ ਹਮਲਾ ਤੇ ਪੰਜਾਬੀਅਤ ਦੇ ਉੱਤੇ ਹਮਲਾ, ਇਹਨੂੰ ਬਚਾਉਣਾ ਤੇ ਇਹਨੂੰ ਅਸੀਂ ਤੁਹਾਡੇ ਨਾਲ ਡਟ ਕੇ
ਸਾਰਿਆਂ ਦੀ ਨਸਲ।
ਕਿਸੇ ਬੰਦੇ ਨੇ ਹੋਰ ਕੁਝ ਕਹਿਣਾ ਹੋਵੇ ਤਾਂ ਖੁੱਲ੍ਹ ਕੇ ਕਹਿ ਸਕਦਾ, ਪਰ ਇਹ ਵੀ ਨਾ ਕਿ ਉਹ ਜੇ ਸੋਚ
ਲੰਬਾ ਸੰਘਰਸ਼ ਹੈ, ਕਾਹਲੀ ਵੀ ਨਾ ਕਰੋ ਆਪਣੇ। ਪੈਂਦਾ ਕਈ ਵਾਰੀ।
ਇੱਕ ਗੱਲ ਹੋਰ ਹੈ ਕਿ ਜਿਹੜੀ ਪਹਿਲਾਂ ਵੀ ਕਹੀ ਤੇ ਇਹਨਾਂ ਨੇ ਵੀ ਕਹੀ ਤੇ ਭਾਈ ਸਾਹਿਬ ਨੇ ਵੀ ਕਹੀ, ਪਤਾ ਕੀ ਹੈ, ਕਿਹਦਾ ਹੈ ਕਿਹਦਾ ਨਹੀਂ ਹੈ, ਇਹ ਤੁਹਾਡੇ ਕਰਮਾਂ ਤੋਂ ਪਤਾ ਲੱਗਦਾ। ਮੇਰੀ ਇੱਕੋ ਬੇਨਤੀ ਹੈ ਕਿ ਕਰਮ ਚੰਗੇ ਕਰੋ। ਅਸੀਂ ਤਾਂ ਆਹਨੇ ਇੱਥੇ ਮਦਨ ਲਾਲ ਢੀਂਗਰਾ ਵੀ ਹੋਏ ਨੇ, ਅਸੀਂ ਇਹ ਵੀ ਆਹਨੇ ਕਰਤਾਰ ਸਿੰਘ ਸਰਾਭਾ ਵੀ ਹੋਇਆ, ਪਰ ਭਾਈ ਜਿਹੜਾ ਜਿੰਨਾ ਕੁ ਪਾਊਗਾ ਉਹ ਨਜ਼ਰ ਆਊਗਾ।
ਤੁਸੀਂ ਦੇਖ ਰਹੇ ਹੋ Star News Punjabi.